ਆ ਜਿਹੜੇ, ਉਹਨਾਂ ਨੂੰ ਵੀ ਬਾਰ-ਬਾਰ ਬੇਨਤੀ ਨਾ ਕਰਨੀ ਪਵੇ। ਆ ਗਈ ਬਈ, ਲਓ ਬਾਈ ਜੀ, ਪਹਿਲੀ ਗੱਡੀ ਟਰੈਕ ਤੇ ਆ ਚੂਹੜਚੱਕ ਦੇ ਖੇਡ ਮੇਲੇ ਤੇ। ਜੱਗੀ ਪੰਧੇਰ ਧੌਲ ਮਾਜਰੇ ਨੇ ਮੇਲੇ ਦਾ ਉਦਘਾਟਨ ਕੀਤਾ। ਅੱਪ 25 ਸੈਕਿੰਡ 44 ਪੁਆਇੰਟ ਆ ਬਾਈ ਜੀ ਸਮਾਂ, 25:44। ਇਹ ਬਾਈ ਜੀ ਸ਼ੀਰਾ ਤਖਾਨ ਵੱਧ, ਧਰਮਿੰਦਰ ਜੱਖਲਾਂ, ਕੁਲਦੀਪ ਗੁਰੂਸਰ ਕੌਂਕੇ, ਸੁੱਖਾ ਚੂਹੜਚੱਕ, ਲਖਵੀਰ ਮੱਲਾ, ਹਰਵਿੰਦਰ ਤਖਾਨ ਵੱਧ, ਜਿਹੜਾ ਪਰਲੇ ਪਾਸੇ ਛੋਟਾ ਵੱਛਾ ਭੱਜਿਆ ਵਾ। ਇਹ ਬਾਈ ਜੀ ਕੁਲਦੀਪ ਹੋਣੀ, ਦਲਜੀਤ ਭਸੌੜ ਵਾਲਾ ਵੀ ਛੋਟੇ ਵੱਛੇ ਲੈ ਕੇ ਆ ਗਿਆ। ਆ ਗਈ ਬਾਈ, ਦੇਖਦੇ ਆਂ ਵੀਰੋ ਕਹਾਣੀ ਕਿੱਥੇ ਜੁੜਦੀ ਆ।
Purchase your tracks today.
Up 25 second 40 point, 25:40। AKS group Canada. ਇਹ ਵੱਛਾ ਬਾਈ ਜੀ ਰੁੜਕੇ ਵਾਲਾ ਜਿਹੜਾ ਕੰਮੇ ਹੋਣਾਂ ਨੇ, ਗੋਗੀ ਹੋਣਾਂ ਨੇ, ਗੁੱਜਰ ਵਾਲਿਆਂ ਨੇ, ਜੱਸੇ ਹੋਣਾਂ ਨੇ ਲਿਆ ਉਹ ਆ। ਤੇ ਨਾਲ ਹੀ ਸ਼ੰਕਰੀਆ ਭੱਜਿਆ ਪਰਲੇ ਪਾਸੇ, ਦੀਪਾ ਸੀ ਗੁੱਜਰ ਵਾਲੀਆ ਇਹਨੂੰ ਭਜਾਉਣ ਵਾਲਾ। ਦੇਖਦੇ ਆਂ ਵੀਰੋ ਮੁਕਾਬਲਾ ਕਿੱਥੇ ਜੁੜਦਾ। ਹਜੇ ਸ਼ੁਰੂਆਤ ਆ, 1500 ਰੁਪਈਆ ਲੱਗਿਆ ਹੋਇਆ। ਆਹ ਭੱਜ ਗਿਆ ਗਗਨ ਜਗਤਪੁਰ ਵਾਲੇ ਦਾ, ਭੱਜ ਗਿਆ ਡੀਸੀ ਹੇੜੀਆਂ, ਜੱਸਾ ਹੇੜੀਆਂ, ਤੇਰੀ ਉੱਚ ਕੋਟੀ ਦੀ ਕੁਰਬਾਨੀ ਆ ਗਈ ਬਈ। ਸਰਜੀਤ ਰਾਮੇ ਵਾਲਾ ਕਰ ਗਿਆ, ਸਰਜੀਤ ਰਾਮੇ ਵਾਲਾ ਕਰ ਗਿਆ ਵੀਰੋ। ਯਾਦਾਂ ਬਚਨ ਧਾਂਦਰੇ ਦੇ ਕਾਲੇ ਵੱਛੇ ਵਾਲੀਆਂ ਚੇਤੇ ਕਰਾ ਗਿਆ, ਜਦੋਂ ਇੱਥੇ ਦਹਾਈ ਪਈ ਸੀ। ਅੱਪ 25 ਸੈਕਿੰਡ 25 ਪੁਆਇੰਟ, ਦੋਨਾਂ ਤੇ 25 25, 25 25 50। ਤੇ ਮੈਨੂੰ ਮੇਘੀ ਚੂਹੜਚੱਕ ਕੈਨੇਡਾ 'ਚ ਬੈਠਾ ਦਿਖਾ, ਗੁਰਮੀਤ ਚੂਹੜਚੱਕ ਕੈਨੇਡਾ 'ਚ ਬੈਠਾ ਦਿਖਾ, ਕਿਤੇ ਦਲਿਆਂ ਵਾਲਾ ਨਹਿਰ ਤੇ ਪਕੌੜੇ ਖਾਂਦਾ ਦਿਖਾ। ਇਹ ਆ ਬਾਈ ਜੀ ਚੂਹੜਚੱਕ ਤੁਹਾਡੇ ਆਪਣੇ ਪਿੰਡ ਦੇ ਬਾਈ ਮੇਘੀ ਹੋਣਾਂ ਦੇ, ਬਾਈ ਗੁਰਮੀਤ ਹੋਣਾਂ ਦੇ, ਮਨਮੀਤ ਹੋਣਾਂ ਦੇ, ਬਾਈ ਬਿੱਲੂ ਹੋਣਾਂ ਦੇ, ਮੋਹੀ ਵਾਲਿਆਂ ਦੇ ਵੀਰੋ। ਜੁੱਟ ਭੱਜ ਗਿਆ ਤੇ ਦੇਖਦੇ ਆ ਕਿੱਥੋਂ ਗੱਲ ਜੁੜਦੀ ਆ ਤੇ ਕਿੱਥੇ ਗੱਲ ਚੱਲਦੀ ਆ ਤੇ ਮੁਕਾਬਲਾ।
ਅੱਜ ਆਇਆ ਨਹੀਂ ਕਿਉਂਕਿ ਪਰਸੋਂ ਸੁਪਰ ਬਾਈ ਜੀ ਕਹਿੰਦੇ ਜ਼ੋਰ ਲੱਗ ਗਿਆ, ਬੱਚਾ ਨਿਆਣਾ ਬਹੁਤ ਆ, ਜ਼ੋਰ ਜ਼ਿਆਦੇ ਲਾਉਂਦਾ ਵਾ ਬਾਈ ਜੀ। ਹੈ ਵੀ ਗੱਲ ਆ ਗਈ ਵੀ ਅਕਲ ਨਾਲ ਆਉਣ ਵਾਲੇ ਮੇਲੇ ਭਜਾਉਣ ਵਾਲੀ, ਕਿਉਂਕਿ ਹਜੇ ਤਾਂ ਖੇਡ ਸ਼ੁਰੂ ਹੋਈ ਆ। ਉਧਰੋਂ ਗੁਰਸ਼ਰਨ ਟਾਲਾ, ਗੋਲੂ ਜੋਧਾ ਹੋਣ ਵਾਲਾ ਵੀ ਬੱਚਾ ਉਹ ਆਇਆ ਨਹੀਂ, ਬਾਈ ਗੋਗੀ ਹੋਣ ਵਾਲਾ ਦੁਆਬੇ ਵਾਲਾ ਵੀ ਬੱਚਾ ਨਹੀਂ ਆਇਆ। ਤਿੰਨ ਚੈਂਪੀਅਨ ਨਹੀਂ ਆਏ ਅੱਜ।
Purchase your tracks today.
Up 25 second 28 point ਆ ਬਾਈ ਜੀ, 25 28। ਇਹ ਤਰਨ ਮਾਲਕਪੁਰ ਜਿਹੜਾ ਖੈਰਾ ਭੱਜਿਆ ਬਾਈ ਜੀ, ਹਰਜਿੰਦਰ ਇਸ਼ਨਪੁਰ, ਮਨਵੀਰ ਮੰਗਟ ਰਾਮਪੁਰ, ਬੱਬੂ ਖੰਨਾ ਕਬੱਡੀ ਦਾ ਵੀਰੋ ਕਮੈਂਟੇਟਰ ਆ, ਕੈਨੇਡਾ ਦੇ ਹੋਰ ਯੂਰਪ ਦੇ ਮੈਦਾਨਾਂ ਦੇ ਵਿੱਚ ਆਪਣੀ ਹਾਜ਼ਰੀ ਲਵਾ ਰਿਹਾ। ਮਨਵੀਰ ਵੀਰ ਮੰਗਟ, ਮਾਨੂਪੁਰੀਆ ਭਲਵਾਨ, ਵੀਰ ਹਰਜਿੰਦਰ ਹੋਣੀ, ਵੀਰ ਤਰਨ ਹੋਣੀ। 29 ਤਰੀਕ ਨੂੰ ਬਾਈ ਜੀ ਵੱਡੇ ਬਜਟ ਦੀ ਵੱਡੇ ਨਾਮਾਂ ਵਾਲੀ ਖੇਡ ਆ, ਪਿੰਡ ਬਸੀ ਗੁੱਜਰਾਂ ਨੀਲੋਂ ਦੇ ਪੁਲ ਤੇ, ਜਿੱਥੇ ਕੈਨੇਡਾ। ਬਹੁਤ ਧੰਨਵਾਦ ਬਾਈ ਜੀ, ਵੱਡਾ ਸਤਿਕਾਰ ਆ ਵੀਰ ਗੋਲੂ ਜੋਧਾ ਵੀਰੋ, ਬੜਾ ਵੱਡਾ ਮਾਣ ਸਤਿਕਾਰ ਦਿੱਤਾ ਵੀਰ ਗੋਲੂ ਨੇ ਵੀ। ਸੋ ਧੰਨਵਾਦ ਆ ਵੀਰ ਸੁੱਖਾ ਨਾਗਰਿਆਂ ਵਾਲਾ ਵੀਰੋ। ਕੱਲਾ ਕੱਲਾ ਆ ਗਈ ਬਾਈ।
Purchase your tracks today.
Up 25 second 22 point ਆ ਬਾਈ ਜੀ, 25 22। ਇਹ ਬਾਈ ਜੀ ਜੱਗੀ ਭਾਮੀਆਂ, ਇਹ ਜਿਹੜਾ ਉਰਲੇ ਪਾਸੇ ਭੱਜਿਆ ਵਾ ਜੱਗੀ ਭਾਮੀਆਂ, ਜੱਸਾ ਭਰਾ ਵਾ ਜੱਗੀ ਦਾ, ਇਟਲੀ 'ਚ ਵਸਦਾ ਵਾ। ਸੋ ਬਹੁਤ ਧੰਨਵਾਦ। ਤੇ ਨਾਲ ਹੀ ਇਹ ਪੀਲਾ ਗੱਲਾਂ ਅਧੂਰੀਆਂ ਰਹਿ ਗਈਆਂ, ਬੋਲੀਆਂ ਪਾਉਣੀਆਂ ਸੀਗੀਆਂ ਵਿਆਹ ਦੇ ਵਿੱਚ। ਤੇ ਆ ਗਈ ਬਾਈ। ਲਓ ਦੂਜੀ ਸ਼ਿਫਟ ਦੀ ਬਾਈ ਜੀ ਪਹਿਲੀ ਗੱਡੀ ਟਰੈਕ ਤੇ ਆ। ਬਾਈ ਜੀ ਆ ਜਾਓ, ਚਾਹ ਪੀ ਲਓ, ਇੱਧਰ ਆ ਜਾਓ। ਓ ਬਾਈ ਜੀ, ਓ ਛੋਟੇ ਵੀਰ ਸਾਹਮਣੇ ਆ ਜਾ, ਇੱਧਰ ਆ ਜਾ, ਲੱਡੂ ਖਾ ਲਾ, ਚਾਹ ਪੀ ਲਾ।
Purchase your tracks today.
Up 25 second 19 point ਆ ਬਾਈ ਜੀ, 25 19। ਇਹ ਬਾਈ ਜੀ ਭੱਜਿਆ ਵਾ ਤੁਹਾਡੇ ਆਪਣੇ ਪਿੰਡ ਦਾ ਇਹ ਬਾਈ ਗੁਰਮੀਤ ਸਿੰਘ ਜੀ ਦੌਧਰ, ਇਹ ਗੁਰਮੀਤ ਸਿੰਘ ਜੀ ਚੂਹੜਚੱਕ, ਇਹ ਗੁਰਮੀਤ ਸਿੰਘ ਜੀ ਚੂਹੜਚੱਕ, ਇਹ ਬਾਈ ਜੀ ਦੇਵੀ ਚੂਹੜਚੱਕ, ਮਹੰਤ ਦਲਿਆ, ਮਨਮੀਤ ਗੁੱਜਰਾਲ, ਬਿੱਲੂ ਮੋਹੀ, ਟੀਟਾ ਛਪਾਰ, ਜਿਹੜਾ ਛੋਟਾ ਬੱਚਾ ਭੱਜਿਆ। ਤੇ ਨਾਲ ਹੀ ਬਾਈ ਜੀ ਬੱਚਾ, ਜਿੱਥੇ ਪੰਜਾਬ ਦੇ ਮੇਲਿਆਂ ਦੀ ਗੱਲ ਚੱਲਦੀ ਆ, ਚੋਟੀ ਦੇ ਮੁਕਾਬਲੇ ਦੀ ਗੱਲ ਚੱਲਦੀ ਆ, ਤੇ ਦੇਖਦੇ ਆ ਅੱਜ ਕਿੱਥੇ ਜੁੜਦਾ ਮੁਕਾਬਲਾ ਯਾਰਾਂ ਨਾਲ। ਜੇ ਮੈਂ ਭੁਲੇਖਾ ਨਹੀਂ ਖਾਂਦਾ ਤਾਂ ਰਾਏਕੋਟੀ ਆ। ਆ ਗਈ ਬਾਈ। ਹਜੇ ਬਾਈ ਜੀ, ਬਾਈ ਗੁਰਮੀਤ ਹੋਣਾਂ ਦਾ, ਬਾਈ ਮਹੰਤ ਹੋਣਾਂ ਦਾ, ਬਾਈ ਮੇਘੀ ਹੋਣਾਂ ਦਾ, ਗੁਰਿੰਦਰ ਰੈਲੀ, ਸੁਖਪਾਲ ਰੈਲੀ ਹੋਣਾਂ ਦਾ ਘੱਟ ਸਮਾਂ ਲੱਗਿਆ ਹੋਇਆ। ਅਪ 25 ਸੈਕਿੰਡ 09 ਪੁਆਇੰਟ ਬਾਈ ਜੀ ਲੱਗ ਗਿਆ ਸਮਾਂ। 25 ਸੈਕਿੰਡ ਬਾਈ ਜੀ, ਦੇਖਿਓ ਤਾਂ ਦੋਨਾਂ ਤੇ ਇੱਕੋ ਜਿੰਨਾ ਨਾ। ਇਹ ਬਾਈ ਜੀ ਛੋਟਾ ਬੱਚਾ ਭੱਜਿਆ ਵਾ, ਰੋਡਾ ਕਾਈਨੌਰ, ਚੂਹੜ ਸਿੰਘ ਜੀ ਰੁੜਕੀ ਮੁਗਲਾਂ ਜੀਤੀ। ਇਹ ਬਾਈ ਜੀ ਅਮਰੀਕਾ 'ਚ ਵਸਦੇ ਆ ਮੁੰਡੇ, ਚਿੜੀ ਬੈਸ ਗੋਪਾਲੀਆਂ, ਜਿਹੜਾ ਅੰਦਰਲੇ ਪਾਸੇ ਭੱਜਿਆ ਗੋਗੀ ਮਾਲਕਪੁਰ, ਹਨੀ ਮਨੋਨੀ, ਮੋਨੂ ਬੱਲੋ ਮਾਜਰਾ। ਤੇ ਜਿਹੜਾ ਪਰਲੇ ਪਾਸੇ ਭੱਜਿਆ ਵਾ ਇਹ ਡਾਕਟਰ ਕਿੰਦੀ ਕੁੱਲੇਵਾਲ, ਅੰਮ੍ਰਿਤ ਕੁੱਲੇਵਾਲ, ਸਮਰਾਲੇ ਦੇ ਕੋਲ ਕੁੱਲੇ ਵਾਲੀਆਂ ਦਾ ਭੱਜ ਗਿਆ ਡਾਕਟਰ ਹੋਣਾਂ ਦਾ। ਦੇਖਦੇ ਆ ਵੀਰੋ ਗੱਲ ਕਿੱਥੇ ਖੜਕਦੀ ਆ ਤੇ ਹੋਰ ਕਹਾਣੀ ਬਾਕੀ ਆ ਹਜੇ, ਤੀਰ ਕਮਾਨ ਚ ਆ ਹਜੇ। ਹਜੇ ਤਾਂ ਦੂਜੀ ਸ਼ਿਫਟ ਚੱਲਦੀ ਆ, ਹਜੇ ਦੂਜੀ ਸ਼ਿਫਟ ਚੱਲਦੀ ਆ ਤੇ ਖੇਡ ਚ ਬਾਈ ਜੀ ਗਰਮ ਹੋ ਗਈ ਆ, ਖੇਡ ਚ ਹਾਜ਼ਰੀ ਲੱਗ ਗਈ ਆ। ਦੇਖਦੇ ਆ ਲੱਗਿਆ ਹੋਇਆ ਰੋਡੇ ਕਾਈ ਨੌਰੀਏ ਦਾ, ਗੋਗੀ ਮਾਲਕਪੁਰੀਏ ਦਾ। ਆ ਗਈ ਬਾਈ।
Purchase your tracks today.
Up 25 second 03 point ਆ। ਮਾਰੀ ਕੁਲਦੀਪ ਦੋਨੇ ਘੜੀਆਂ ਤੇ ਨਿਗਾਹ। ਮਾਰੀ ਤਾਂ ਅੰਕਲ ਜੀ, ਮਾਰਿਓ ਤਾਂ ਦੋਨਾਂ ਤੇ ਇੱਕੋ ਜਿੰਨਾ। ਇਹ ਬਾਈ ਜੀ ਭੱਜ ਗਿਆ ਉੱਪਰਲੇ ਪਾਸੇ ਸ਼ੀਰਾ ਤਖਾਨ ਬੱਧ, ਹਰਵਿੰਦਰ ਤਖਾਨ ਬੱਧ, ਧਰਮਿੰਦਰ ਜੱਖੜਾ, ਸੁੱਖਾ ਚੂਹੜਚੱਕ, ਕੁਲਦੀਪ ਗੁਰੂਸਰ ਕੌਂਕੇ, ਲਖਬੀਰ ਮੱਲਾ। ਇਹ ਜਿਹੜਾ ਉੱਪਰਲੇ ਪਾਸੇ ਭੱਜ ਗਿਆ, ਬੋਬੋ ਹੋਣੀਂ ਮੀਮਸੇ ਵਾਲੇ, ਇਹ ਸ਼ੀਰੇ ਹੋਣੀਂ ਅਜਾਇਬ ਸਿੰਘ ਜੀ ਤਖਾਨ ਬੱਧ ਦੇ ਅੰਦਰਲੇ ਪਾਸੇ ਬਾਈ ਜੀ ਇਹ ਮੰਨਵੀਂ ਭੱਜ ਗਿਆ, ਮੰਨਵੀਂ ਚੌੜੇ ਪੁਲਾਂ ਦੇ ਕੋਲੇ ਆ। ਬਾਈ ਭਰਪੂਰ ਹੋਣੀਂ, ਬਾਈ ਸੱਤੇ ਹੋਣੀਂ, ਮੰਨਵੀਂ ਵਾਲੇ ਤੇ ਗੋਪੀ ਭੁਰਥਲੇ ਵਾਲੇ ਨੇ ਉੱਚ ਕੋਟੀ ਦੀ ਗੜਬਾਨੀ ਕਰਤੀ ਆ। ਦੇਖਦੇ ਆ ਵੀਰੋ, ਟੱਕਰ ਵੱਡੀ ਹੋ ਗਈ ਆ, ਟੱਕਰ ਵੱਡੀ ਹੋ ਗਈ ਆ ਤੇ ਕੁੰਡੀਆਂ ਦੇ ਸਿੰਗ ਫਸ ਗਏ ਆ ਤੇ ਮੁਕਾਬਲਾ ਵੱਡਾ ਹੋ ਗਿਆ ਤੇ ਸ਼ਿਪ ਤੇ ਵੀ ਰੁਪਈਏ ਕੁਲਦੀਪ ਕਿੰਨੇ ਲੱਗ। ਚੱਕਰ 47 ਦਾ ਪੈ ਗਿਆ ਖਾਲਸਾ ਜੀ, ਚੱਕਰ 47 ਦਾ। ਆ ਗਈ ਬਈ। ਅਪ 24 ਸੈਕਿੰਡ 97 ਪੁਆਇੰਟ ਆ ਬਾਈ ਜੀ। ਮਾਰਿਓ ਦੋਨਾਂ ਤੇ ਇੱਕੋ ਜਿੰਨਾ ਵਾ। 24 ਸੈਕਿੰਡ 97 ਪੁਆਇੰਟ ਆ ਬਾਈ ਜੀ ਸਮਾਂ। ਇਹ ਕੌਣ ਭੱਜ ਗਿਆ ਬਾਈ ਜੀ? ਕੋਟ ਗੰਗੂ ਰਾਏ ਦਾ ਮੋਟਰਸਾਈਕਲ ਦਾ ਜੇਤੂ ਭੱਜ ਗਿਆ। ਹੈਪੀ ਮੁੰਡੀਆਂ, ਹਰਸ਼ ਮੁੰਡੀਆਂ, ਪਰਮ ਆਨੰਦਪੁਰ, ਸੋਨੀ ਸਰਾਭਾ, ਮੇਵਾ ਸਿੰਘ ਸਰਾਭਾ, ਬੱਬੀ ਸੌਲੀ ਦਾ ਕਾਲਾ ਭੱਜ ਗਿਆ ਜਿਹੜਾ ਅੰਦਰਲੇ ਪਾਸੇ ਭੱਜਿਆ ਤੇ ਉੱਪਰਲੇ ਪਾਸੇ ਬਾਈ ਜੀ ਚੂੜ ਸਿੰਘ ਰੁੜਕੀ ਮੁਗਲਾ। ਇਹ ਬੰਟੀ ਬੈਸ ਚਿੜੀਆਂ ਦੇ ਖੇਤਰ 'ਚ ਚੂਹੜਚੱਕ ਦਾ ਨਾਂ ਬਾਈ ਜੀ ਸਿਖਰਲੀ ਬੁਲੰਦੀ ਤੇ ਆ। ਸ਼ੀਰਾ ਤਖਾਨ ਵੱਧ ਆ ਗਈ ਬਾਈ।
Purchase your tracks today.
Up 24 second 47 point ਆ ਬਾਈ ਜੀ। ਮਾਰਿਓ ਬਾਈ ਜੀ ਨਿਗਾਹ ਦੋਨੇ ਪਾਸੇ, ਇੱਕੋ ਜਿੰਨੇ ਹੀ ਆ। 24 ਸੈਕਿੰਡ 47 ਪੁਆਇੰਟ ਬਾਈ ਜੀ ਸਮਾਂ ਲੱਗ ਗਿਆ। ਇਹ ਕੌਣ ਭੱਜ ਗਿਆ ਬਾਈ ਜੀ? ਇਹ ਭੱਜ ਗਿਆ ਧਰੂ ਦੌਧਰ ਦਾ, ਜਿਹੜਾ ਉੱਪਰਲੇ ਪਾਸੇ ਭੱਜਿਆ ਮੀਤੇ ਬਿਲਗੇ ਦਾ, ਕਮਲ ਹਮਾਯੂਪੁਰ ਕੈਨੇਡਾ ਦਾ, ਜਿਹੜਾ ਉੱਪਰਲੇ ਪਾਸੇ ਭੱਜਿਆ ਵਾ ਛੋਟਾ ਮਹਾਰਾਜਾ। ਤੇ ਅੰਦਰਲੇ ਪਾਸੇ ਇਹ ਕੁਲਵੀਰ ਮਾਨਕ ਵਾਲੇ ਦਾ ਭੱਜ ਗਿਆ, ਪਾਲੀ ਪਲਾਹੀ ਵਾਲੇ ਦਾ ਭੱਜ ਗਿਆ, ਗਗਨ ਜਗਤਪੁਰ ਵਾਲੇ ਦਾ ਭੱਜ ਗਿਆ, ਡੀਸੀ ਹੇੜੀਆਂ, ਜੱਸਾ ਹੇੜੀਆਂ, ਤੇ ਇਹਦੀ ਉੱਚ ਕੋਟੀ ਦੀ ਗੜਬਾਨੀ ਆ ਗਈ ਬਈ।